ਗੁਰੂ ਅੰਗਦ ਦੇਵ ਜੀ ਕਹਿੰਦੇ ਆ, ਜਿਨ ਭਉ, ਜਿਨ੍ਹਾਂ ਨੂੰ ਤੇ ਆਪਣੇ ਗੁਰੂ ਦਾ ਡਰ ਵਾ, ਉਹਨਾਂ ਨੂੰ ਦੁਨੀਆ ਦਾ ਕੋਈ ਡਰ ਨਹੀਂ। ਭਈ ਫੁੱਫੜ ਨਾਰਾਜ਼ ਹੋ ਗਿਆ ਕਿ ਚਾਚਾ ਨਾਰਾਜ਼ ਹੋ ਗਿਆ। ਆ ਵਿਆਹਾਂ ਵਿੱਚ ਕੀ ਚੱਲਦਾ, ਲੋਕੀ ਇਹਨਾਂ ਫੁੱਫੜਾਂ ਨੂੰ ਤੇ ਭਾਈਆਂ ਨੂੰ ਖੁਸ਼ ਕਰਦਿਆਂ ਕਰਦਿਆਂ ਗੁਰੂ ਨਾਲੋਂ ਸਾਂਝ ਤੋੜ ਬੈਠਦੇ ਆ। ਵੀ ਉਹ ਆਇਆ ਵਾ ਜੀ, ਹੁਣ ਪਿਆਲਣੀ ਪੈਣੀ ਸੀ, ਉਹ ਆਇਆ ਸੀ ਜੀ, ਫਿਰ ਲਿਆਉਣੀ ਪੈਣੀ ਸੀ, ਉਹ ਆਇਆ ਸੀ ਜੀ, ਫਿਰ ਆਹ ਕੰਮ ਕਰਨਾ ਪੈਣਾ। ਇਹਨਾਂ ਫੁੱਫੜਾਂ ਭਾਈਆਂ ਨੂੰ ਰਿਸ਼ਤੇ ਖੁਸ਼ ਕਰਦਿਆਂ ਕਰਦਿਆਂ ਗੁਰੂ ਨਾਲੋਂ ਸਾਂਝ ਤੋੜ ਲੈਂਦੇ ਲੋਕੀ। ਕੋਈ ਗੱਲ ਨਹੀਂ, ਉੱਥੋਂ ਮਾਫੀ ਮੰਗ ਲਾਂਗੇ ਫਿਰ। ਪਰ ਇਹ ਜ਼ਰੂਰੀ ਥੋੜ੍ਹੀ ਵੀ ਸਾਰਿਆਂ ਨੂੰ ਮਾਫੀ ਮਿਲ ਜਾਂਦੀ, ਕਈਆਂ ਨੂੰ ਮਾਫੀ ਮਿਲਦਾ ਮੌਕਾ ਨਹੀਂ ਮਿਲਦਾ। ਇੱਥੇ ਇੱਕ ਮਾਤਾ ਨੇ ਮੈਨੂੰ ਕਿਹਾ ਸੀ ਵੀ ਮੇਰੇ ਭਾਈ ਨੇ, ਮੇਰੇ ਵੀਰ ਨੇ ਦੋਸਤਾਂ ਮਿੱਤਰਾਂ ਦੇ ਆਖੇ ਲੱਗ ਕੇ ਤੇ ਇੱਕ ਦੋ ਵਿਆਹਾਂ ਦੇ ਵਿੱਚ ਸ਼ਰਾਬ ਪੀ ਲਈ ਤੇ ਉੱਥੋਂ ਖਾ ਪੀ ਲਿਆ। ਇੱਕ ਤੇ ਮੁਫਤ ਦੀਆਂ ਚੀਜ਼ਾਂ ਪਿੱਛੇ ਵੀ ਲੋਕੀ, ਅੰਮ੍ਰਿਤ ਜਿਹੜਾ ਇਹ ਕੋਈ ਐਵੇਂ ਮਿਲ ਜਾਂਦਾ? ਮੁਫਤ ਦੇ ਖਾਣ ਪੀਣ ਪਿੱਛੇ ਲੋਕੀ ਗੁਰੂ ਨੂੰ ਪਿੱਠ ਦੇ ਦਿੰਦੇ। ਤੇ ਉਹ ਕਹਿੰਦੀ ਵੀ ਜਦੋਂ ਸਮਝਾਇਆ ਤਾਂ ਉਹ ਕਹਿੰਦਾ ਮੇਰੇ ਨਾਲ ਦੇ ਕਹਿੰਦੇ ਸੀ ਕੋਈ ਗੱਲ ਨਹੀਂ, ਸਿਆਲ 'ਚ ਵਿਆਹ ਆਏ ਆ, ਇਹ 4 ਦਿਨ ਖਾਓ ਹੁਣ ਤੇ ਮੁੜ ਕੇ ਮਾਫੀ ਮੰਗ ਲਾਂਗੇ। ਫਿਰ ਹੋਇਆ ਪਤਾ ਕੀ, ਜਦੋਂ ਕੁ ਨੂੰ ਉਹਦੇ ਵਿਆਹ ਮੁੱਕੇ ਤੇ ਉਹਨੇ ਮਨ ਬਣਾਇਆ ਵੀ ਚਲੋ ਮਾਫੀ ਮੰਗ ਲੈਂਦੇ ਆ ਜਾ ਕੇ ਪੰਜ ਪਿਆਰਿਆਂ ਕੋਲ। ਤੇ ਉਹ ਮਾਫੀ ਮੰਗਣੀ ਸੀ ਤੇ ਉਹਨੂੰ ਪਾਸੇ ਦਾ ਨੁਕਸ ਹੋ ਗਿਆ। ਰਾਤ ਸੁੱਤਿਆਂ ਸੁੱਤਿਆਂ ਇੱਕ ਲੱਤ ਖਲੋ ਗਈ ਤੇ ਇੱਕ ਬਾਂਹ ਖਲੋ ਗਈ। ਤੇ ਉਹ ਮਾਤਾ ਜੀ ਮੈਨੂੰ ਕਹਿੰਦੇ ਆ ਵੀ ਮੈਨੂੰ ਬੜਾ ਦੁੱਖ ਵਾ ਵੀ ਮੇਰਾ ਭਰਾ ਕਿਤੇ ਨਗੁਰਾ ਨਾ ਚੱਲ ਜੇ, ਕਿਉਂਕਿ ਮੈਨੂੰ ਪਤਾ ਵਾ ਵੀ ਅੱਗੇ ਗੁਰੂ ਤੋਂ ਬਿਨਾਂ ਕੋਈ ਬਾਂਹ ਨਹੀਂ ਫੜਦਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਸਾਡੇ ਕੋਲ ਜਿੰਨੀ ਮਦਦ ਹੋ ਸਕੀ ਅਸੀਂ ਕਰਾਂਗੇ, ਲਾਗੇ ਵੇਖਦੇ ਆਂ ਵੀ ਕਿੱਥੇ ਅੰਮ੍ਰਿਤ। ਕਹਿੰਦੀ ਵੀ ਮੰਜੀ ਤੇ ਪਿਆ ਵਾ ਤੇ ਹੁਣ ਕਹਿੰਦਾ ਮੈਨੂੰ ਅੰਮ੍ਰਿਤ ਛਕਾਓ, ਪਰ ਨਾ ਲੱਤ ਤੁਰਦੀ ਹੈ ਤੇ ਨਾ ਬਾਂਹ ਤੁਰਦੀ। ਮੈਂ ਕਿਹਾ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੋ, ਕੋਈ ਲਾਗੇ ਬੰਨੇ ਅੰਮ੍ਰਿਤ ਸੰਚਾਰ ਹੋਵੇ ਤਾਂ ਉਹਨੂੰ ਛਕਾ ਲੈਂਦੇ ਹਾਂ, ਪਤਾ ਕਰਦੇ ਹਾਂ। ਪਰ ਸਾਡੇ ਪਤਾ ਕਰਦਿਆਂ ਕਰਦਿਆਂ ਉਹਨੂੰ ਦੂਜਾ ਅਟੈਕ ਫੇਰ ਹੋਇਆ ਤੇ ਆਉ ਗਿਆ ਦੁਨੀਆ। ਮਹਾਰਾਜ ਨੇ ਉਹਨੂੰ ਮਾਫੀ ਦਿੱਤੀ ਨਹੀਂ। ਇਹ ਜਿਹੜਾ ਮਖੌਲ ਕਰਨਾ ਨਾ ਬਾਣੇ ਦੇ ਨਾਲ, ਜਿਹੜਾ ਗੁਰੂ ਕੇ ਅੰਮ੍ਰਿਤ ਨਾਲ ਟਿਚਕਰ ਕਰਨੀ ਆ ਜਿਹੜੀ, ਇਹ ਜ਼ਰੂਰੀ ਨਹੀਂ ਵੀ ਫਿਰ ਹਰ ਵੇਲੇ ਮਹਾਰਾਜ ਜੀ ਮਾਫੀ ਦੇ ਦਿੰਦੇ ਆ। ਉਹ ਹਾਂ, ਅਸੀਂ ਤੇ ਕਹਿੰਦੇ ਆ ਵੀ ਉਹ ਦੀਨ ਦਿਆਲ ਵਾ, ਪਰ ਦੀਨ ਦਿਆਲ ਨੂੰ ਵੀ ਤੇ ਲੋਕੀ ਪਰੇਸ਼ਾਨ ਕਰ ਹੀ ਦਿੰਦੇ ਆ ਨਾ।